ਰਵਨੀਤ ਬਿੱਟੂ ਕੋਲੇ ਕੋਈ ਤੁਕ ਨਹੀਂ ਬਈ, ਉਹ ਚਰਚਾ ਦੇ ਵਿੱਚ ਆਉਣਾ ਚਾਹੁੰਦਾ ਹੁੰਦਾ ਤੇ ਚਰਚਾ ਦੇ ਵਿੱਚ ਰਹਿੰਦਾ। ਉਹਨੂੰ ਕਹਿ ਇੱਥੇ ਆਵੇ, ਆਪਣੇ dallewal ਜੀ ਬੈਠਾ ਮਰਨ ਵਰਤ ਤੇ ਇੱਕੀ ਦਿਨ ਹੋ ਗਏ ਬਈ। ਆਣ ਦੇ ਦਿੰਦਾ ਇੱਥੇ ਇੱਕ ਖੁੰਡੇ ਜਿਹੇ ਵਾਲਾ ਬਾਬਾ, ਉਹ ਰੁਲਦੂ ਰੁਲਦੂ ਆ ਕੋਈ, ਠੀਕ ਆ। ਅਸੀਂ ਆਏ ਆ ਜੀ ਫਲਾਨਾ ਜੀ ਧੌਂਕਾ ਜੇ ਉਹ ਆ, ਰਾਜੇਵਾਲ ਆ। ਮੁੱਖ ਮੰਤਰੀ ਬਣਨ ਲਈ ਪਹਿਲਾਂ ਉੱਥੋਂ ਇਹਨਾਂ ਨੇ ਦਿੱਲੀ ਮੋਰਚਾ ਪਟਾਇਆ। ਜਿਹੜੀਆਂ ਦੂਜੀਆਂ ਜਥੇਬੰਦੀਆਂ ਯਾਰ, ਉਹਨਾਂ ਨੂੰ ਦਿਸਦਾ ਨਹੀਂ ਵੀ ਸਾਡੇ ਪੰਜਾਬ ਦਾ ਇੱਕ ਬਜ਼ੁਰਗ ਜਿਹਨੂੰ ਕੈਂਸਰ ਦੀ ਨਾ ਮਰਦ ਬਿਮਾਰੀ ਚੁੰਬੜੀ ਹੋਈ ਆ, ਉਹ ਆ ਕੇ ਇੱਥੇ ਮਰਨ ਵਰਤ ਤੇ ਬੈਠਾ। ਉਹਨਾਂ ਨੂੰ ਨਮਰਦ ਕਹੂੰਗਾ ਯਾਰ। ਕੀ ਯਾਰ ਤੁਸੀਂ ਉਹਨਾਂ ਦੀ ਖਾਤਰ ਝੰਡੇ ਚੱਕ ਕੇ ਯਾਰ ਤੁਸੀਂ ਇੱਕ ਮਿੰਟ ਬੈਠੇ ਆ ਤੁਸੀਂ, ਤੁਹਾਡਾ ਯਾਰ ਪੰਜਾਬ ਦਾ ਜਰਨੈਲ ਕੈਂਸਰ ਨਾਲ ਲੜ ਰਿਹਾ ਬੰਦਾ ਹੈ ਤੇ ਉਹ ਮਰਨ ਵਰਤ ਤੇ ਬੈਠਾ, ਤੁਸੀਂ ਤੁਹਾਡੇ ਜਿਹੜੇ ਮੂਹਰੇ ਲਾਏ ਵੇ, ਕਿਹਨਾਂ ਨੇ ਲਾਏ ਆ? ਆਪਾਂ ਲਾਏ ਆ। ਉਹ ਤੁਹਾਨੂੰ ਕਹਿਣਗੇ ਤਾਂ ਫੇਰ ਤੁਸੀਂ ਜਾਓਗੇ। ਯਾਰ ਪਹਿਲੀ ਗੱਲ ਤਾਂ ਤੁਹਾਡਾ ਚੈਨਲ ਵਾਲਿਆਂ ਦਾ ਸਾਡੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਲਈ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ।
ਜੀ।
ਰਵਨੀਤ ਬਿੱਟੂ ਇੱਕ ਹਰਿਆ ਹੋਇਆ ਮੰਤਰੀ ਬਣਾਇਆ ਵਾ ਬੰਦਾ, ਠੀਕ ਆ, ਹਰੇ ਹੋਏ ਨੂੰ ਪਾਵਰ ਦਿੱਤੀ ਵੀ ਉਹਨੂੰ, ਉਹਦੇ ਕੋਲੇ ਕੁਛ ਨਹੀਂ, ਉਹ ਗੱਲਾਂ ਹਵਾ 'ਚ ਮਤਲਬ ਕਿ ਉਡਾਰੀਆਂ ਮਾਰਨ ਵਾਲਾ।
ਜੀ।
ਕਿਸਾਨ ਲੀਡਰ ਗੱਲਬਾਤ ਕਰਨ ਨੂੰ ਅੱਜ ਵੀ ਤਿਆਰ ਆ। ਕਿਹੜੇ ਕਿਸਾਨ ਲੀਡਰ ਨੇ ਰਵਨੀਤ ਬਿੱਟੂ ਨੂੰ ਜਵਾਬ ਦਿੱਤਾ ਵੀ ਅਸੀਂ ਗੱਲ ਨਹੀਂ ਕਰਦੇ?
ਹੂੰ।
ਠੀਕ ਆ, ਰਵਨੀਤ ਬਿੱਟੂ ਆਵੇ ਯਾਰ, ਆ ਪੰਜਾਬ ਆ, border ਆ, ਠੀਕ ਆ, ਜਦੋਂ ਦਾ ਵੋਟਾਂ ਲੈਣੀਆਂ ਹੁੰਦੀਆਂ ਮੋਦੀ ਵਰਗਿਆਂ ਨੂੰ ਵੀ ਇਹ ਦਿਸ ਜਾਂਦਾ ਪੰਜਾਬ ਆਪਣਾ, ਤੇ ਕੀ ਗੱਲ ਅੱਜ ਕਿਸਾਨ ਇੱਥੇ ਬੈਠੇ border ਤੇ ਦਿਸਦੇ ਨਹੀਂ ਆ?
ਹੂੰ। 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 ਹੂੰ।
ਕਿਸਾਨ border ਤੇ ਬੈਠੇ ਇੱਥੇ ਦਿਸ ਨਹੀਂ ਰਹੇ ਉਹਨਾਂ ਨੂੰ? ਉਹੀ ਪੰਜਾਬ ਆ, ਜਦੋਂ ਵੋਟਾਂ ਆ ਜਾਂਦੀਆਂ ਇੱਧਰ ਨੂੰ ਭੱਜ ਲੈਂਦੇ ਆ ਹਨਾ। ਫੇਰ ਜਿੱਥੋਂ ਦਾ ਉਹਦੇ ਕੰਨ ਕੂੜਾ ਕਰਕਟ ਆ ਸਾਰਾ ਕੁਝ ਲਿਆ ਕੇ ਤੁਸੀਂ ਪੰਜਾਬ 'ਚ ਥੋਪੀ ਜਾਂਦੇ ਆ। ਕੋਈ ਫੈਕਟਰੀ ਖਾਨਾ ਲਿਆਓ, ਗੰਦ ਮੰਦ ਲਿਆ ਕੇ ਪੰਜਾਬ 'ਚ ਆ। ਪਿੱਛੇ ਬੁੱਢੇ ਨਾਲੇ ਦਾ ਰੌਲਾ ਪਿਆ ਵਾ, ਕਿੰਨਾ ਗੰਦ, ਲੋਕਾਂ ਨੂੰ ਪਾਣੀ ਕਿਸ ਤਰ੍ਹਾਂ ਦਾ ਕੀ ਪਾਣੀ ਪਿਆਈ ਜਾਂਦੇ ਆ ਹਨਾ।
ਜੀ।
ਰਵਨੀਤ ਬਿੱਟੂ ਕੋਲੇ ਕੋਈ ਤੁਕ ਨਹੀਂ ਬਈ, ਉਹ ਚਰਚਾ ਦੇ ਵਿੱਚ ਆਉਣਾ ਚਾਹੁੰਦਾ ਹੁੰਦਾ ਤੇ ਚਰਚਾ ਦੇ ਵਿੱਚ ਰਹਿੰਦਾ।
ਹੂੰ।
ਉਹਨੂੰ ਕਹਿ ਇੱਥੇ ਆਵੇ, ਆਪਣੇ dallewal ਜੀ ਬੈਠੇ ਮਰਨ ਵਰਤ ਤੇ ਇੱਕੀ ਦਿਨ ਹੋ ਗਏ ਬਈ, ਠੀਕ ਹੈ, ਕਿੰਨਾਂ ਦੀ ਖਾਤਰ ਬੈਠੇ ਆ?
ਹੂੰ।
ਪਹਿਲਾਂ ਤਾਂ ਮੈਂ ਇੱਕ ਗੱਲ ਰੋਕ ਕੇ ਕਹਿੰਦਾ, ਸਾਡੀਆਂ ਜਿੰਨੀਆਂ ਕਿਸਾਨ ਜਥੇਬੰਦੀਆਂ, ਜਿੰਨੀਆਂ ਵੀ ਲਾ ਲਓ, ਜਿੰਨੀਆਂ ਕਿਸਾਨ ਜਥੇਬੰਦੀਆਂ ਦਾ ਇੱਥੇ ਸਮਰਥਨ ਆ, ਠੀਕ ਆ, dallewal ਸਾਹਿਬ ਇਕੱਲੇ ਇੱਕ ਆਪਦੀ ਜਥੇਬੰਦੀ ਲਈ ਨਹੀਂ, ਜਾਂ ਜਿਹੜੇ ਬੰਦੇ ਉਹਦੀ ਜਥੇਬੰਦੀ ਨਾਲ ਜੁੜੇ ਹੋਏ ਆ ਉਹਨਾਂ ਵਾਸਤੇ ਮਰਨ ਵਰਤ ਤੇ ਨਹੀਂ ਬੈਠੇ, ਮਜ਼ਦੂਰਾਂ ਲਈ, ਛੋਟੇ ਵਪਾਰੀਆਂ ਲਈ, ਠੀਕ ਆ, ਕਿਸਾਨਾਂ ਲਈ ਉਹ ਮਰਨ ਵਰਤ ਤੇ ਬੈਠੇ।
ਹੂੰ।
ਅੱਜ ਇੱਕੀ ਦਿਨ ਹੋ ਗਏ। ਕੀ ਗੱਲ ਜਿਹੜੀਆਂ ਦੂਜੀਆਂ ਜਥੇਬੰਦੀਆਂ ਯਾਰ, ਉਹਨਾਂ ਨੂੰ ਦਿਸਦਾ ਨਹੀਂ ਵੀ ਸਾਡੇ ਪੰਜਾਬ ਦਾ ਇੱਕ ਬਜ਼ੁਰਗ ਜਿਹਨੂੰ ਕੈਂਸਰ ਦੀ ਨਾ ਮਰਦ ਬਿਮਾਰੀ ਚੁੰਬੜੀ ਹੋਈ ਆ, ਉਹ ਆ ਕੇ ਇੱਥੇ ਮਰਨ ਵਰਤ ਤੇ ਬੈਠਾ, ਇੱਕੀ ਦਿਨ ਹੋ ਗਏ।
ਹੂੰ। ਹੂੰ।
ਕਿਸਾਨ ਜਥੇਬੰਦੀਆਂ ਦੇ ਦੂਜੇ ਲੀਡਰ ਜਿਹੜੇ ਆਪਣੇ ਆਪ ਨੂੰ ਪੰਜਾਬ ਹਿਤੈਸ਼ੀ ਕਹਾਉਂਦੇ ਆ, ਮੈਂ ਤਾਂ ਇੱਥੇ ਇਹ ਗੱਲ ਕਹੂੰਗਾ ਵੀ ਯਾਰ ਮਰ ਗਏ ਉਹ, ਮਰ ਗਏ ਉਹ।
ਹੂੰ। ਹੂੰ।
ਅੱਜ ਕੋਈ ਬਿਆਨ ਦੇ ਦਿੰਦਾ ਇੱਥੇ ਇੱਕ ਖੁੰਡੇ ਜਿਹੇ ਵਾਲਾ ਬਾਬਾ ਉਹ ਰੁਲਦੂ ਰੁਲਦੂ ਆ ਕੋਈ, ਠੀਕ ਆ, ਅਸੀਂ ਆਏ ਆ ਜੀ ਫਲਾਨਾ ਜੀ ਧਿਉਂਕਾ ਜੇ ਉਹ ਆ, ਰਾਜੇਵਾਲ ਆ। ਮੁੱਖ ਮੰਤਰੀ ਬਣਨ ਲਈ ਪਹਿਲਾਂ ਉੱਥੋਂ ਇਹਨਾਂ ਨੇ ਦਿੱਲੀ ਮੋਰਚਾ ਪਟਾਇਆ, ਠੀਕ ਆ, ਪਟਾ ਕੇ ਆ ਕੇ ਇੱਥੇ ਇਲੈਕਸ਼ਨ ਲੜੇ, ਕੀ ਜ਼ਮਾਨਤਾਂ ਜ਼ਬਤ ਹੋਈਆਂ, ਠੀਕ ਆ। ਅੱਜ ਇੱਥੇ dallewal ਦੇ ਨਾਲ ਆ ਕੇ ਬੈਠ ਕੇ ਆਪਣੇ ਜਿਹੜੇ ਮਸਲੇ, ਕਿਸਾਨੀ ਮਸਲੇ, ਮਜ਼ਦੂਰਾਂ ਦੇ ਮਸਲੇ, ਛੋਟੇ ਵਪਾਰੀਆਂ ਦੇ ਮਸਲੇ, ਉਹਨਾਂ ਮਸਲਿਆਂ ਦੇ ਉੱਤੇ ਆ ਕੇ ਬੈਠ ਕੇ ਸਮਰਥਨ ਕਰਨ ਦੀ ਲੋੜ ਆ, ਨਾ ਕਿ ਇਕੱਲੇ ਉੱਥੇ ਬੈਠੇ ਅਖਬਾਰਾਂ 'ਚ ਬਿਆਨ ਦੇਈ ਜਾਂਦੇ ਆ ਕਿ ਉਗਰਾਹਾਂ ਵਾਲੇ ਆ ਗਏ ਆ। ਅਸੀਂ ਜੀ ਅਖੇ ਉਹ ਪੱਤਰਕਾਰ ਕੋਈ ਜਾਂਦਾ ਉਦੋਂ ਪੁੱਛਦਾ ਵੀ ਤੁਸੀਂ ਕੀ ਗੱਲ, ਕਹਿੰਦੇ ਅਸੀਂ ਅ, ਅਖਬਾਰ ਦੇ ਵਿੱਚ ਸਟੇਟਮੈਂਟ ਦੇਤੀ। ਅਖਬਾਰਾਂ 'ਚ ਸਟੇਟਮੈਂਟਾਂ ਦਿੱਤਿਆਂ ਨਾਲ ਇਹ ਚੀਜ਼ਾਂ ਹੁੰਦੀਆਂ? ਅਖਬਾਰਾਂ 'ਚ ਤਾਂ ਮੈਂ ਬੋਲ ਦੂੰਗਾ, ਇੱਥੇ ਬਿਆਨ ਦੇ ਦੂੰਗਾ ਜਾ ਕੇ ਵੀ ਹਾਂਜੀ ਸਾਡਾ ਸਮਰਥਨ ਆ dallewal ਨੂੰ।
ਹੂੰ
ਤੁਸੀਂ ਇੱਥੇ ਆਓ, ਪਹੁੰਚੋ, ਫੇਰ ਪਤਾ ਲੱਗੂਗਾ ਤੁਸੀਂ ਯਾਰ ਜਿਹੜੇ ਲੋਕ ਆ। ਮੈਂ ਤਾਂ ਉਹਨਾਂ ਲੋਕਾਂ ਨੂੰ ਕਹਿੰਦਾ ਜਿਹੜੇ ਇਹਨਾਂ ਜਥੇਬੰਦੀਆਂ ਨਾਲ ਜੁੜੇ ਹੋਏ ਲੋਕ ਆ।
ਹੂੰ
ਮੈਂ ਯਾਰ ਮੈਂ dallewal ਜਥੇਬੰਦੀ ਨਾਲ ਮੇਰਾ ਕੋਈ ਸਬੰਧ ਨਹੀਂ ਬਈ, ਠੀਕ ਆ। ਮੈਂ ਸਾਰੀਆਂ ਜਥੇਬੰਦੀਆਂ, ਜਿੰਨੀਆਂ ਜਥੇਬੰਦੀਆਂ, ਸਾਰੀਆਂ ਦਾ ਸਤਿਕਾਰ ਕਰਦਾ, ਹਰ ਇੱਕ ਨੂੰ। ਇੱਕ ਆਰ ਐਮ ਪੀ ਯੂਨੀਅਨ ਦਾ ਡਾਕਟਰ ਆ ਮੈਂ, ਠੀਕ ਆ। ਅਸੀਂ ਫੰਡ ਦਿੰਨੇ ਆ। ਸਾਡੀ ਯੂਨੀਅਨ ਕੰਨੋਂ ਮੈਡੀਕਲ ਪ੍ਰੈਕਟਿਸ ਐਸੋਸੀਏਸ਼ਨ ਪੰਜਾਬ ਉੱਨੀ ਸੌ ਪਚਾਨਵੇਂ ਦੋ ਸੌ ਪਚਾਨਵੇਂ ਵੱਲੋਂ ਡਾਕਟਰ ਕਾਲਖ ਜੀ ਸਾਡੇ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਰਿਸ਼ਪਾਲ ਜੀ ਆ। ਅੱਜ ਅਸੀਂ ਆਪਦੀ ਟੀਮ ਲੈ ਕੇ ਆਏ ਆ ਇੱਥੇ, ਤੇ ਮੈਂ ਜਿੰਨੀਆਂ ਵੀ ਜਥੇਬੰਦੀਆਂ ਦੇ ਲੀਡਰ ਆ ਹਨਾ, ਬਾਕੀ ਜਿਹੜੇ ਇੱਥੇ ਨਹੀਂ ਪਹੁੰਚੇ ਤੇ ਉਹਨਾਂ ਨਾਲ ਜਿਹੜੇ ਜੁੜੇ ਹੋਏ ਲੋਕ ਆ ਮੇਰੇ ਵਰਗੇ, ਮੈਂ ਉਹਨਾਂ ਨੂੰ ਨਮਰਦ ਕਹੂੰਗਾ ਯਾਰ। ਕੀ ਯਾਰ ਤੁਸੀਂ ਉਹਨਾਂ ਦੀ ਖਾਤਰ ਝੰਡੇ ਚੱਕ ਕੇ ਯਾਰ ਤੁਸੀਂ ਇੱਕ ਮਿੰਟ ਬੈਠੇ ਆ ਤੁਸੀਂ, ਤੁਹਾਡਾ ਯਾਰ ਪੰਜਾਬ ਦਾ ਜਰਨੈਲ ਕੈਂਸਰ ਨਾਲ ਲੜ ਰਿਹਾ ਬੰਦਾ ਹੈ ਤੇ ਉਹ ਮਰਨ ਵਰਤੇ ਬੈਠਾ, ਤੁਸੀਂ ਤੁਹਾਡੇ ਜਿਹੜੇ ਮੂਹਰੇ ਲਾਏ ਵੇ, ਕਿਹਨਾਂ ਨੇ ਲਾਏ ਆ? ਆਪਾਂ ਲਾਏ ਆ। ਉਹ ਤੁਹਾਨੂੰ ਕਹਿਣਗੇ ਤਾਂ ਫੇਰ ਤੁਸੀਂ ਜਾਓਗੇ?
ਇੱਕ- ਇੱਕ ਗੱਲ ਹੋਰ ਬਾਈ, ਤੁਹਾਡੀ- ਤੁਹਾਡੀ ਗੱਲ
ਨਹੀਂ ਇੱਥੇ ਕੱਲਾ ਇੱਕ ਮੁੱਦਾ, ਇੱਕ ਮਿੰਟ, ਕੱਲਾ ਮੁੱਦਾ ਯਾਰ, ਅ, ਜੇ ਰਾਜੇਵਾਲ ਆ ਜਾਂ ਉਗਰਾਹਾਂ ਵਾਲੇ ਆ ਜਾਂ ਉਹ ਖੁੰਡੇ ਵਾਲਾ, ਕੱਲਾ ਉਹਨਾਂ ਦਾ ਮੁੱਦਾ, ਉਸੇ ਮੁੱਦੇ ਨੂੰ ਲੈ ਕੇ ਇੱਥੇ ਬੈਠੇ ਆ, ਕਹਿੰਦੇ ਸਾਨੂੰ ਕਹੋਗੇ ਤਾਂ ਅਸੀਂ ਆਵਾਂਗੇ। ਯਾਰ ਕਹਿ- ਇਹ ਚੀਜ਼ਾਂ ਕਹਿਣ ਦੀ ਲੋੜ ਹੁੰਦੀ ਆ। ਅੱਜ ਪਾਕਿਸਤਾਨ ਵਾਲੇ ਆਪਣੇ ਦੇਸ਼ ਤੇ ਹਮਲਾ ਕਰ ਦੇਣ ਤੇ ਯਾਰ ਆਪਾਂ ਨੂੰ ਆਪਾਂ ਮੋਦੀ ਵਰਗਿਆਂ ਦੀ ਉਡੀਕ ਕਰਾਂਗੇ ਵੀ ਇੱਧਰ ਆਪਣੇ ਅ, ਅ, ਨਾ ਕੀ ਲੈਂਦੇ ਅੰਮ੍ਰਿਤਸਰ ਵਾਲੇ ਪਾਸੇ ਨੂੰ ਅਟੈਕ ਕਰ ਦੇਣ? ਆਪਾਂ ਤਾਂ ਘਰਾਂ ਚੋਂ ਚੱਲਾਂਗੇ ਯਾਰ, ਆਪਣੇ ਪੰਜਾਬ ਤੇ ਹਮਲਾ ਹੁੰਦਾ। ਸੈਂਟਰ ਤਾਂ ਪਹਿਲਾਂ ਹੀ ਨਹੀਂ ਚਾਹੁੰਦੀ ਬਈ ਇਹ ਚੀਜ਼ਾਂ ਹੋਣ।
ਬਾਈ, dallewal ਸਾਹਿਬ ਦੀ ਕੋਈ ਮੰਗ ਵੱਖਰੀ ਹੈ ਤਾਂ ਤਾਂ- ਤਾਂ ਕਰਕੇ ਨਹੀਂ ਜਥੇਬੰਦੀਆਂ ਨਾਲ ਆ ਰਹੀਆਂ?
dallewal ਦੀ ਕੋਈ ਮੰਗ ਵੱਖਰੀ ਨਹੀਂ, dallewal ਦੀਆਂ ਮੰਗਾਂ ਵੀ ਉਹੀ ਨੇ, ਠੀਕ ਆ, ਜੋ ਮੰਗਾਂ ਪਹਿਲਾਂ ਸਰਕਾਰ ਨੂੰ ਸੌਂਪੀਆਂ ਹੋਈਆਂ, ਸਰਕਾਰ ਨੇ ਵਾਅਦਾ ਖਿਲਾਫੀ ਕੀਤੀ ਉਹਨਾਂ ਮੰਗਾਂ ਦੇ ਉੱਤੇ। ਮੰਗਾਂ ਮੰਨ ਕੇ ਸਰਕਾਰ ਨੇ, dallewal ਸਾਹਿਬ ਪਹਿਲਾਂ ਵੀ ਮੋਰਚਾ ਜਦੋਂ ਉੱਥੋਂ ਚੱਕਿਆ ਉਦੋਂ ਚੱਕਣ ਦੇ ਹੱਕ ਦੇ ਵਿੱਚ ਨਹੀਂ ਸੀਗੇ ਇਹ ਗੱਲਾਂ, ਕਿਉਂਕਿ ਜਿਹੜੀ ਦੂਜੀ ਲੀਡਰਸ਼ਿਪ ਸੀਗੀ ਕੋਈ ਰਾਜੇਵਾਲ ਲਾ ਲਓ ਜਾਂ ਜਿਹੜੇ ਹੋਰ ਬਥੇਰੇ, ਠੀਕ ਆ, ਬਾਬਾ ਖੁੰਡੇ ਵਾਲਾ ਗ੍ਰਹਿ ਮੰਤਰੀ ਬਣਨਾ ਚਾਹੁੰਦਾ ਹੋਣਾ, ਉਹ ਆ ਕੇ ਵੀ ਅਸੀਂ ਜਿੱਤਾਂਗੇ, ਪਰ ਇਹ ਚੀਜ਼ਾਂ ਨਹੀਂ ਹੁੰਦੀਆਂ। ਜਿਹੜੀ ਰਾਜਨੀਤੀ ਅਲੱਗ ਆ, ਜਿਹੜੀ ਆਪਣੀ ਯੂਨੀਅਨ ਆ ਸੰਸਥਾ, ਆਪਣੀ ਸੰਸਥਾ ਜਿਹੜੀ ਯੂਨੀਅਨ ਆ ਕੋਈ ਵੀ ਆ, ਸਰਕਾਰਾਂ ਤੋਂ ਤਗੜੀ ਹੁੰਦੀ ਆ। ਸਰਕਾਰਾਂ ਦਾ ਲੋਕਾਂ ਦਾ ਇਕੱਠ, ਠੀਕ ਆ, ਲੋਹੇ ਦੀ ਲੱਠ। ਇਹ ਜਦੋਂ ਵੀ ਸਰਕਾਰਾਂ ਦੇ ਉੱਤੇ ਪੈਣ ਲੱਗ ਗਈ ਨਾ, ਸਰਕਾਰਾਂ ਨੂੰ ਭੱਜਣ ਨੂੰ ਵਾਹਨ ਨਹੀਂ ਥਿਆਉਣੇ ਬਈ।
ਹੂੰ
ਇਹ ਚੀਜ਼ਾਂ ਜੇ ਲੋਕ ਇਕੱਠੇ ਹੋ ਜਾਣ, ਪਰ ਲੋਕਾਂ ਨੂੰ ਇਕੱਠੇ ਕੌਣ ਨਹੀਂ ਹੋਣ ਦਿੰਦਾ?
ਜੀ।
ਜਿਹੜੇ ਮੇਰੇ ਵਰਗਿਆਂ ਨੂੰ ਲੀਡਰ ਬਣਾ ਦਿੰਦੇ ਆ ਮੂਹਰੇ, ਠੀਕ ਆ ਜੀ, ਹਾਂਜੀ ਸਾਨੂੰ ਉਹਨਾਂ ਨੇ ਕਿਹਾ ਨਹੀਂ ਅਸੀਂ, ਯਾਰ ਤੁਸੀਂ ਆਵਾਜ਼ ਉਡੀਕਦੇ ਹੋ ਸਾਨੂੰ, ਤੁਹਾਨੂੰ ਆ ਉਗਰਾਹਾਂ ਵਰਗੇ ਕਹਿਣਗੇ ਯਾਰ, ਤੁਹਾਨੂੰ ਰਾਜੇਵਾਲ ਵਰਗੇ ਕਹਿਣਗੇ। ਜਿਹੜੇ ਬੰਦੇ ਯਾਰ ਆਪ
ਜੇਠੂਕੇ ਵਾਲੇ ਪ੍ਰਧਾਨ ਦਾ ਅੱਜ ਬਿਆਨ ਆਉਂਦਾ ਔਰ ਉਹ ਕਹਿੰਦੇ ਵੀ ਅਸੀਂ ਜੇ ਪ- ਜ- dallewal ਸਾਹਿਬ ਦਾ ਪਤਾ ਲੈਣ ਵੀ ਜਾਂਦੇ ਆ, ਕਾਕਾ ਕੋਟੜਾ ਜੀ ਬਿਆਨ ਇਹ ਦੇ ਦਿੰਦੇ ਆ ਵੀ ਸਾਡੇ ਬੰਦੇ ਨੂੰ ਇਹ ਵੇਖਣ ਆਏ ਆ ਵੀ ਮਰ ਗਿਆ ਜਾਂ ਜਿਉਂਦਾ।
ਯਾਰ ਪਤਾ ਲੈਣ ਦੀ ਗੱਲ, ਪਤਾ ਲੈਣ ਨੂੰ ਇਹਨਾਂ ਨੂੰ ਕੌਣ ਰੋਕਦਾ? ਪਹਿਲੀ ਤਾਂ ਗੱਲ, ਠੀਕ ਆ, ਪਤਾ ਲੈਣ ਵਾਲੀਆਂ ਗੱਲਾਂ ਦੂਰ ਦੀਆਂ। ਤੁਸੀਂ ਯਾਰ ਪਿੰਡਾਂ ਦੇ ਵਿੱਚ ਜਿਹੜੇ ਤੁਸੀਂ ਇਹ ਆਪਦੇ ਲੋਕਾਂ ਜਿਹੜੇ ਲੀਡਰ ਬਣਾਏ ਆ, ਤੁਹਾਡੇ ਪਿੰਡਾਂ 'ਚ ਇਕਾਈਆਂ ਬਣਾਈਆਂ ਹੋਈਆਂ, ਸਾਡੇ ਵੀ ਇਕਾਈਆਂ ਬਣੀਆਂ ਹੋਈਆਂ, ਠੀਕ ਆ, ਅਸੀਂ ਹਰ ਇਕਾਈ ਦਾ ਸਮਰਥਨ ਕਰਦੇ ਆ ਪਿੰਡ ਦੇ ਤੌਰ ਤੇ, ਚਾਹੇ dallewal ਦੀ ਇਕਾਈ ਆ, ਸਾਡੇ dallewal ਦੀ ਇਕਾਈ ਵੀ ਆ, ਡਕੌਂਦਾ ਦੀ ਇਕਾਈ ਵੀ ਆ, ਠੀਕ ਆ, ਰਾਜੇਵਾਲ ਵਰਗਿਆਂ ਦੀ ਇਕਾਈ ਵੀ ਆ, ਸਾਰਿਆਂ ਦਾ ਸਮਰਥਨ ਕਰਦੇ ਆ, ਕਿਉਂਕਿ ਐਜ ਇਹ ਆਪਣੇ ਕਿਸਾਨੀ ਮੁੱਦੇ ਤੇ, ਮਜ਼ਦੂਰਾਂ ਦੇ ਮੁੱਦੇ ਤੇ, ਛੋਟੇ ਵਪਾਰੀਆਂ ਦੇ ਮੁੱਦੇ ਤੇ ਗੱਲਾਂ ਕਰਦੇ ਨੇ। ਪਰ ਅੱਜ ਪਤਾ ਲੱਗ ਗਿਆ ਇਹ ਸਰਕਾਰਾਂ ਨਾਲ ਰਲੇ ਹੋਏ ਨੇ। ਇਹ ਨਹੀਂ ਚਾਹੁੰਦੇ ਕਿ ਮੋਰਚਾ dallewal ਜੀ ਜਿੱਤਣ ਜਾਂ dallewal ਜੀ ਇੱਥੇ ਬੈਠੇ ਆ ਤੇ ਲੋਕ ਉਹਨਾਂ ਨਾਲ ਜੁੜਨ। ਲੋਕਾਂ ਨੂੰ ਆਉਣ ਹੀ ਨਹੀਂ ਦੇ ਰਹੇ ਇਹ ਬੰਦੇ ਲੋਕ।
ਜੀ ਤਾਂ ਬਾਈ ਕਿ
ਤੇ ਇੱਕ ਮਿੰਟ, ਮੈਂ ਫੇਰ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਪੰਜਾਬ ਦੇ ਲੋਕ ਆ, ਪੰਜਾਬ ਦੇ ਨੌਜਵਾਨ ਮੁੰਡੇ ਆ, ਜਿਹੜੇ ਕਿਸਾਨੀ ਨਾਲ ਦਰਦ ਰੱਖਦੇ ਆ, ਮਜ਼ਦੂਰਾਂ ਨਾਲ ਦਰਦ ਰੱਖਦੇ ਆ, ਛੋਟੇ ਵਪਾਰੀਆਂ ਨਾਲ ਦਰਦ ਰੱਖਦੇ ਆ, ਇਹਨਾਂ ਜਿਹੜੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਇੱਥੇ ਸਮਰਥਨ ਨਹੀਂ ਕਰ ਰਹੀਆਂ, ਮੈਂ ਉਹਨਾਂ ਨੂੰ ਇਹ ਅਪੀਲ ਕਰਦਾ ਤੁਹਾਡੇ ਮਾਧਿਅਮ ਰਾਹੀਂ, ਉਹਨਾਂ ਦੇ ਡੰਡੇ ਦੇ ਵਿੱਚੋਂ ਝੰਡਾ ਉਹਨਾਂ ਦੇ ਘਰਾਂ ਦੇ ਵਿੱਚ ਸਿੱਟ ਕੇ ਆ ਕੇ ਤੁਸੀਂ ਕਿਸੇ ਪਾਰਟੀ ਦਾ ਝੰਡਾ ਨਾ ਫੜੋ ਯਾਰ, ਠੀਕ ਆ।
ਜੀ
ਮੈਂ ਨਹੀਂ ਕਹਿੰਦਾ ਤੁਸੀਂ dallewal ਨਾਲ ਜੁੜੋ, ਪਰ ਆ ਕੇ ਪੰਜਾਬ ਲਈ, ਪੰਜਾਬ ਲਈ ਤਾਂ ਖੜ ਜਾਓ। ਇਹਨਾਂ ਜਿਹੜੇ ਆਪਣੇ ਨਾਂ ਕੀ ਲੈਂਦੇ ਕਿਸਾਨਾਂ ਦੇ ਜਿਹੜੇ ਆਗੂ ਆਪਣੇ ਆਪ ਨੂੰ ਕਹਾਉਂਦੇ ਆ ਵੀ ਸਾਡੇ ਸਿਰ ਤੇ ਇਹ ਖੜੇ ਆ, ਇਹਨਾਂ ਜਿਹੜੇ ਇੱਥੇ ਨਹੀਂ ਪਹੁੰਚੇ, ਮੈਂ ਪੰਜਾਬ ਦੇ ਜਿਹੜੇ ਵੀ ਕੋਈ ਲੋਕ ਆ ਇਹਨਾਂ ਨਾਲ ਜੁੜੇ ਆ, ਮੈਂ ਕਹਿੰਦਾ ਉਹਨਾਂ ਦਾ ਡੰਡੇ 'ਚੋਂ ਝੰਡਾ ਕੱਢ ਕੇ ਉਹਨਾਂ ਦੇ ਘਰਾਂ ਮੂਹਰੇ ਸਿੱਟ ਕੇ, ਮੈਂ ਨਹੀਂ ਕਹਿੰਦਾ ਵੀ ਫਲਾਨੀ ਪਾਰਟੀ ਨਾਲ ਜੁੜੋ ਯਾਰ, ਤੁਸੀਂ ਪੰਜਾਬ ਲਈ ਅੱਜ ਪੰਜਾਬ ਦਾ ਜਰਨੈਲ ਮਰਨ ਵਰਤ ਤੇ ਬੈਠੇ ਨੂੰ ਇੱਕੀ ਦਿਨ ਹੋ ਗਏ ਬਈ, ਕੈਂਸਰ ਦਾ ਮਰੀਜ਼ ਆ ਬੰਦਾ, ਠੀਕ ਆ ਯਾਰ, ਉਹਦੇ ਕਿਹੜਾ ਇਕੱਲੇ ਘਰ ਨੂੰ ਪਈ ਆ, ਜਿੱਦੇ ਆਪਣੇ ਲੋਕਾਂ ਦੇ ਘਰਾਂ ਨੂੰ ਸਾਰਿਆਂ ਦੇ ਪਈ ਨਾ, ਇਹ ਲੋਕਾਂ ਨੂੰ ਲੱਗੂਗਾ ਪਤਾ। ਇੱਥੇ ਥਾਂ ਥਾਂ ਸੜਕਾਂ ਦੇ ਜਾਲ ਵਿਛਾਈ ਜਾਂਦੇ ਆ ਆਪਣੇ, ਠੀਕ ਆ, ਤੇ ਪੰਜਾਬ ਕੋਲੇ ਰਹਿ ਕੀ ਗਿਆ, ਠੀਕ ਆ ਨਾ?
ਜੀ ਹੂੰ
ਜ ਆਪਣੇ ਪੰਜਾਬ ਦੇ ਲੋਕ ਬਾਅਦ ਦੇ ਵਿੱਚ ਜਾਗਦੇ ਆ, ਜਦੋਂ ਬੰਦਾ ਉਹਦੇ ਕਹਿਣ ਨੂੰ ਦੁਨੀਆ ਨੂੰ ਪਿਆਰਾ ਹੋ ਜਾਂਦਾ, ਉਦੋਂ ਬਾਅਦ ਕਹਿੰਦੇ ਆ dallewal ਸਾਹਿਬ ਜੀ ਤਾਂ ਬਹੁਤ ਵਧੀਆ ਸੀਗੇ, ਦੀਪ ਸਿੱਧੂ ਦਾ ਬਹੁਤ ਵਧੀਆ ਹੀਰਾ ਬੰਦਾ ਸੀ, ਫਲਾਨਾ ਦਾ ਹੀਰਾ ਬੰਦਾ ਸੀ। ਯਾਰ ਜਿਉਂਦੇ ਦੀ ਆਪਾਂ ਕਦਰ ਨਹੀਂ ਕਰ ਸਕਦੇ ਯਾਰ, ਹੈਂ ਮਰਿਆਂ ਨੂੰ ਆਪਾਂ ਕਿੱਥੇ ਪਹੁੰਚਾ ਦਿੰਨੇ ਆ।